ਮੰਨ ਲਓ ਕਾਰ ਦੇ ਵਿੱਚ ਲਾਉਣ ਵਾਲਾ, ਚਾਹੇ ਵਜਾਉਣ ਵਾਲਾ ਤੇ ਚਾਹੇ ਗਾਉਣ ਵਾਲਾ ਸਮਾਨ, ਮੂਹਰਲੀ ਲਾਈਟ ਤੋਂ ਲੈ ਕੇ ਮਗਰਲੇ ਬੰਪਰ ਤੱਕ ਜਿਹੜਾ ਵੀ ਲੱਗ ਸਕਦਾ ਉਹੋ ਹੀ ਮਿਲ ਜੂਗਾ। ਮੋਹਾਲੀ ਪਹੁੰਚੋਗੇ, ਜਿੰਨਾ ਤੇਲ ਮੱਚੂਗਾ ਨਾ, ਤੇਲ ਦਾ ਖਰਚਾ ਕੱਢ ਕੇ ਵੀ ਪੈਸਾ ਬਚੂਗਾ। ਕਾਰਨ ਕੀ ਆ? ਗੁਲਨਾਜ car accessory ਮੋਹਾਲੀ, ਇੱਕ ਸੌ ਸਤਾਰਾਂ ਸੈਕਟਰ, ਏਅਰਪੋਰਟ ਰੋਡ ਤੇ ਖੜੇ ਆ ਸੱਜਣੋ।
ਹਾਂਜੀ,
ਇਹ ਬੰਦਿਆਂ ਨੇ ਨਾ ਕਦੇ ਪਿੱਠ ਲੱਗਣ ਦਿੱਤੀ ਆ, ਨਾ ਲੱਗਣ ਦੇਣੀ ਆ, ਨਾ ਕਿਤੇ ਗਾਰੰਟੀ ਤੋਂ ਭੱਜੇ ਆ, ਨਾ ਭੱਜਣਾ।
ਬਿਲਕੁਲ ਜੀ,
ਪਹਿਲੀ ਚੀਜ਼ ਦਾ ਰੇਟ ਮੈਂ ਦੇ ਦੇਣਾ, ਅਗਲੀਆਂ ਦਾ ਬਾਈ ਦੇ ਦੇਣਗੇ। ਆਹ ਪੈਂਤੀ ਸੌ 'ਚ ਸਣੇ ਐਂਪ ਬੂਫਰ ਹੀ ਲਵਾ ਕੇ ਲੈ ਜਾਓ।
ਵਿਦ ਵਾਇਰਿੰਗ ਕਿੱਟ ਹੈ ਜੀ। ਔਰ ਆਪਣੇ ਕੋਲ ਸਪੀਕਰ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਦੋ, ਐਲ ਈ ਡੀ ਲਾਈਟ ਤਿੰਨ ਹਜ਼ਾਰ ਰੁਪਏ ਤੋਂ ਇੱਕ ਸੌ ਸੱਠ ਵੋਲਟ ਦੀ ਦੋ ਸਾਲ ਦੀ ਗਾਰੰਟੀ ਨਾਲ ਹੈ ਜੀ। ਉਸ ਤੋਂ ਉੱਪਰ ਜਿੰਨੇ ਦੀ ਮਰਜ਼ੀ ਪਵਾ ਲਓ ਤੁਸੀਂ, ਉਹ ਤੁਹਾਡੀ ਇੱਛਾ। ਇਹ ਬਲੌਪੰਕ ਦੇ ਓਰੀਜਨਲ ਪਲੇਅਰ ਮਿਲ ਜਾਣਗੇ, ਅਨਪਲੱਗ ਦੇ ਮੋਕੋ ਮਿਲ ਜੇਗਾ ਤੁਹਾਨੂੰ, ਬਲੌਕਬਸਟਰ, ਕਾਫੀ ਬ੍ਰਾਂਡ ਹੈਗੇ ਜੀ।
ਇੱਧਰਲੇ ਪਾਸੇ ਨੂੰ ਆ ਜਾਓ।
ਐਂਪ, ਬੂਫਰ, ਓਵਲ ਸਪੀਕਰ ਜੋ ਮਰਜ਼ੀ ਲੈ ਲਓ। ਲਾਈਟਾਂ ਦਾ ਤਾਂ ਤੁਹਾਡੇ ਸਾਹਮਣੇ ਬਾਈ ਜੀ ਗੋਦਾਮ ਭਰਿਆ ਪਿਆ।
ਜੇ ਤੁਸੀਂ ਗੱਡੀ ਖਰੀਦੀ ਹੈ ਨਾ ਸੱਜਣੋ, ਜੇ ਤੁਸੀਂ ਗੱਡੀ ਖਰੀਦੀ ਹੈ, ਤੁਹਾਡਾ ਇਰਾਦਾ ਵੀ ਤੁਸੀਂ ਮਗਰ ਐਲ ਸੀ ਡੀ ਵੀ ਲਾਉਣੀ ਆ, ਤੁਹਾਡਾ ਇਰਾਦਾ ਬੈਕ ਕੈਮਰਾ ਵੀ ਲਾਉਣਾ, ਤੁਹਾਡਾ ਇਰਾਦਾ ਵਿੱਚ ਸਪੀਕਰ ਵੀ ਲਾਉਣੇ ਆ, ਤਾਂ ਤੇ ਮੈਟ ਵੀ ਲਾਉਣੇ ਆ, ਤੁਸੀਂ ਜਿਹੜਾ ਉਹ ਉਹ ਪੈਕੇਜ ਆ ਉਹ ਕਿੰਨੇ ਦਾ ਜਿਹੜਾ ਐਲ ਸੀ ਡੀ ਸਮੇਤ ਆ?
ਮੈਟ ਵੀ ਲਾਉਣੇ ਆ,
ਉਹ ਅੱਠ ਹਜ਼ਾਰ।
ਉਹ ਸਾਢੇ ਅੱਠ ਹਜ਼ਾਰ ਰੁਪਏ 'ਚ ਚਾਰ ਸਪੀਕਰ ਹੈ ਜੀ, ਐਂਡਰੋਇਡ ਪਲੇਅਰ ਹੈ, ਕੈਮਰਾ ਨਾਲ ਫਰੇਮ ਵਿਦ ਫਿਟਿੰਗ ਕਰਕੇ ਦੇ ਦੂੰਗੀ।
ਤੇ ਜੇ ਥੱਲੇ ਮੈਟ ਵਿਛਾਉਣੇ ਤੇ ਮੈਟ ਸੋਲਾਂ ਸੌ ਰੁਪਈਏ ਤੋਂ,
ਮੈਟ ਸੋਲਾਂ ਸੌ ਰੁਪਏ ਤੋਂ ਸੱਤਰ ਮੈਟ ਸ਼ੁਰੂ ਹੋ ਜਾਏਗਾ, ਵੈਸੇ ਨੋਰਮਲ ਆਪਣੇ ਕੋਲ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ।
ਹਾਂ ਸੋਲਾਂ ਸੌ ਰੁਪਈਏ ਤੋਂ ਟੌਪ ਦਾ ਮੈਟ ਸਟਾਰਟ ਹੋ ਜਾਂਦਾ ਬਾਈ ਹੁਣਾਂ ਕੋਲੇ। ਮਹਿੰਗਾ ਜਿੰਨਾ ਮਰਜ਼ੀ ਲੈ ਲਓ, ਪਰ ਮਹਿੰਗਾ ਲੋਕਾਂ ਨਾਲੋਂ ਮਹਿੰਗਾ ਨਹੀਂਗਾ। ਐਵੇਂ
ਇਹ ਸਾਰੇ ਬੂਫਰ ਪਏ ਆ ਜੀ, ਓਵਲ ਸਪੀਕਰ ਆ, ਬੇਸ ਟਿਊਬ, J B L, Sony, Blaupunkt, Rockford, ਜਿਹੜੀ ਮਰਜ਼ੀ ਲੈ ਲਓ। ਲਾਈਟਾਂ ਹਰੇਕ ਬ੍ਰਾਂਡ ਦੀਆਂ ਪਈਆਂ ਜੀ।
ਇੱਕ ਮੈਨੂੰ ਉਹ ਇੱਕ ਮੈਨੂੰ ਉਹ ਉਹ ਐਲ ਸੀ ਡੀ ਦਿਖਾ ਜਿਹਦੇ ਇੱਕ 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 ਸੀਗਾ, ਉਹ ਕੱਢੀ ਕੱਢੀ ਕਿੱਥੇ ਆ?
ਲਓ ਬਾਈ ਜੀ ਲਓ,
ਆਹ ਲੈ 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 ਲੈ, ਆਹ ਚੱਕੋ, ਆਹ ਤਾਂ ਲੜਾਈ ਹੋਊਗੀ। ਆਹ ਦੇਖਿਓ, ਆਹ ਆਹ ਤਾਂ ਮੇਰੇ ਨਾਲ ਤੁਸੀਂ ਲੜੋਗੇ ਜਦੋਂ ਤੁਸੀਂ ਦੇਖੋਗੇ ਬਈ ਆਹ ਕਾਹਤੋਂ ਨਹੀਂ ਪਹਿਲਾਂ ਦਿਖਾਈ, ਆਹ ਤਾਂ ਅਸੀਂ ਲੈਣੀ ਸੀ।
ਇੱਕ ਮਿੰਟ ਖੋਲੋ।
ਇਹ ਚੱਕੋ, ਇਹ ਆਹ ਐਲ ਸੀ ਡੀ ਟੌਪ ਦੀ ਕੁਆਲਿਟੀ ਕਿੰਨੇ ਦੇ ਦਗੇ?
ਇਹ ਆਪਾਂ ਸਾਢੇ ਨੌ ਹਜ਼ਾਰ ਚ ਦੇਣੀ ਵਿਦ ਫਿਟਿੰਗ ਨਾਲ ਕੈਮਰਾ ਲਾ ਕੇ ਜੀ।
ਨਾਲ ਕੈਮਰਾ ਲਾ ਕੇ ਸਾਢੇ ਨੌ ਹਜ਼ਾਰ ਰੁਪਏ ਦੀ ਫਿੱਟ।
ਦਸ ਇੰਚ ਦੀ ਸਕਰੀਨ ਹੈ ਜੀ, ਵਿਦ ਕਾਰਪਲੇ, ਆਟੋ ਐਂਡਰੋਇਡ ਦੋਨੋਂ ਹੈ। ਫਿਰ ਸਟੋਨਮੇਟ ਦਾ ਡਾਇਮੰਡ ਪਲੇਅਰ ਮਿਲ ਜੂਗਾ ਜੀ, ਇਹ ਸੱਤ ਹਜ਼ਾਰ ਰੁਪਏ ਚ ਦੇ ਦੇਣਾ ਆਪਾਂ।
ਚੱਕੋ। ਹਾਏ ਹਾਏ ਹਾਏ, ਓਏ ਹੋਏ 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 ਪ੍ਰੀਤ, ਓਏ ਹੋਏ ਹੋਏ, ਦਿਲ ਕਰਦਾ ਉੱਤੋਂ ਲਾ ਦਿਆਂ, ਪਰ ਕਾਹਤੋਂ ਲਾਉਣਾ ਯਾਰ, ਕਿਸੇ ਦੇ ਜਿਹਦੇ ਲਾਇਆ ਉਹਦੇ ਹੀ ਲਾਵਾਂਗੇ।
ਸੱਤ
ਮਤਲਬ ਨੈਕਸਟ ਲੈਵਲ ਚੀਜ਼, ਨੈਕਸਟ ਲੈਵਲ ਫੀਲ।
ਲਾ ਕੇ ਦਿਖਾ ਦਿਓ ਬਾਈ ਜੀ, ਕੋਈ ਚੱਕਰ ਹੀ ਨਹੀਂ।
ਲਿਆ ਲਾ ਦੇ ਯਾਰ, ਲਾ ਦੇ ਲਾ ਦੇ ਲਾ ਦੇ, ਵੇਖ ਕਰ ਗੱਲ ਕਰ ਗੱਲ ਕਰ ਗੱਲ ਕਰ ਗੱਲ, ਬਸ ਕਾਹਨੂੰ ਹੁਣ ਲੱਗ ਰਹਿਣ ਦੇ ਦੁਬਾਰਾ ਇਹਨੂੰ।
ਸੱਤ ਹਜ਼ਾਰ ਰੁਪਏ ਚ ਬਾਈ ਜੀ ਇਹ ਦੇ ਦੂੰਗੇ ਫਿਟਿੰਗ ਕਰਕੇ।
ਹਾਂ ਤੇ ਇੱਕ ਮੰਨ ਲਓ ਤੁਹਾਨੂੰ ਲਾਈਟਾਂ ਦਿਖਾਉਣਾ, ਆਹ ਲਾਈਟ ਰਿਮੋਟ ਤੇ ਚੱਲਦੀ ਆ, ਤਿੰਨ ਰੰਗ ਕੱਢਦੀ ਆ। ਲੈ ਮੈਂ ਮੌਕੇ ਤੇ ਚਲਾ ਦੇ, ਮੌਕੇ ਤੇ ਚਲਾ ਦੇ।
ਮੈਂ ਬਾਹਰ
ਲੈ ਮੈਂ ਚਲਾਉਣਾ, ਕਰੰਟ ਤਾਂ ਨਹੀਂ ਮਾਰਦੀ ਕਿਤੇ?
ਨਾ ਜੀ ਨਾ,
ਹੈਂ
ਰਿਮੋਟ ਤੋਂ ਬਦਲੀ ਹੈ।
ਆਹ ਲੈ, ਇਹ ਮੈਂ ਰਿਮੋਟ ਤੋਂ ਬਦਲਾਂ,
ਲੈ ਬਾਈ ਜੀ,
ਆਹ ਦੇਖ, ਕਲਰ ਬਦਲਦੀ ਆ, ਸਭ ਕੁਝ ਕਰਦੀ ਆ। ਇਹ ਇੱਕੋ ਰੇਟ ਦੇ ਵਿੱਚ ਇੱਕ
ਫਲੈਸ਼ਰ ਚੱਲਦੀ ਹੈ ਜੀ। ਤਿੰਨ ਲਾਈਟਾਂ ਮਿਲ ਜਣੇ ਇੱਕ ਰੇਟ ਤੇ ਅੜਤਾਲੀ ਸੌ ਰੁਪਏ ਦੇ ਵਿੱਚ ਤਿੰਨ ਸੌ ਵੋਟ ਦੀ,
ਅੜਤਾਲੀ ਸੌ ਰੁਪਈਏ 'ਚ ਤਿੰਨ ਸੌ ਬਾਹਠ ਦੀ ਤੇ ਗਾਰੰਟੀ ਦੀ
ਦੋ ਸਾਲ ਜੀ।
ਮੱਚ ਗਈ ਬਦਲ ਕੇ ਦੇਣਗੇ।
ਨਵੀਂ ਨਵੀਂ ਦੇ ਦੋਗੇ, ਕੋਈ ਰਿਪੇਅਰ ਨਹੀਂ, ਕੋਈ ਕੁਛ ਨਹੀਂ।
ਮਤਲਬ ਇੱਕੋ ਰੇਟ 'ਚ ਤਿੰਨ ਲਾਈਟਾਂ, ਜਿਹੜੀ ਮਰਜ਼ੀ ਸੱਜਣੋ ਅੰਦਰੋਂ ਰਿਮੋਟ 'ਚੋਂ ਰਿਮੋਟ ਨਾਲ ਬਦਲ ਦੇਣੀ ਆ। ਬਾਹਰਲੇ ਮੁਲਕਾਂ ਵਾਲੇ ਲੋਕ ਲੈ ਕੇ ਜਾਂਦੇ ਆ, ਬਾਹਰਲੇ ਮੁਲਕਾਂ ਵਾਲਾ ਚਾਹ ਵੀ ਠੰਡੀ ਹੋ ਜਾਂਦੀ, ਚਾਹ ਵੀ ਮੈਨੂੰ ਚੱਕ ਲੈਣ ਦੇ। ਮੈਨੂੰ ਯਾਰ ਇੱਕ ਚੀਜ਼ ਹੋਰ ਮੈਂ ਤੇਰੇ ਕੋਲ ਇੱਥੇ ਦੇਖੀ ਸੀ ਯਾਰ, ਕੀ ਆਪਾਂ ਬਣਾਈ ਸੀ ਵੀਡੀਓ ਹੈਂ, ਬਹਿ ਕਿਉਂ ਬਹਿ ਕਿਉਂ ਬਹਿ ਕਿਉਂ ਬਹਿ ਕਿਉਂ ਬਹਿ ਕਿਉਂ
ਵੈਕਿਊਮ ਬਾਈ ਜੀ, ਇਹ ਤਾਂ ਬਹੁਤ ਸਾਡੇ ਤੋਂ ਪੂਰਾ ਨਹੀਂ ਹੋ ਰਿਹਾ ਤੇ ਜਲਦੀ।
ਹਾਂ ਬਹਿ ਕਿਉਂ। ਮੈਂ ਕਹਿ ਬੈਠਾ ਵੀ ਕਈ ਵਾਰੀ ਬੰਦਾ ਬੀੜਾ ਬੂੜਾ ਹੀ ਕਈ ਵਾਰੀ ਸੱਟ ਦਿੰਦਾ ਉਹ। ਬਾਹਲੀ ਵੀਡੀਓ ਚੱਲੀ ਵੇ, ਬਾਹਲੀ ਵੀਡੀਓ ਚੱਲੀ। ਆਹ ਦੇਖੋ, ਦੇਖੋ ਕਿੱਡੀ ਸ਼ਾਨਦਾਰ ਚੀਜ਼ ਆ, ਦੇਖੋ ਦੇਖੋ ਕਿਉਂ ਖਿੱਚਦਾ ਨਾ ਉਹ ਹਾਂ ਦੇ ਲੱਗਦਾ ਨਾ ਪਤਾ ਜੇ ਗੱਡੀ ਦੇ ਵਿੱਚ ਕੂੜਾ ਕਾੜਾ ਖਿੱਲਰ ਗਿਆ।
ਹਾਂਜੀ, ਆ ਵੇਖੋ ਤੁਸੀਂ, ਚੱਕ ਜੀ ਨਾਲ ਦੀ ਨਾਲ।
ਕਿਉਂ ਤੇਰਾ ਯਾਰ। ਤੇ ਆਹਾ ਚੀਜ਼ ਮੰਨ ਲਓ ਵੈਕਿਊਮ ਕਿੰਨੇ ਦਾ ਦੇ ਦਗੇ ਇਹ?
ਇਹ ਬਾਈ ਜੀ ਦੋ ਹਜ਼ਾਰ ਰੁਪਏ ਦਾ ਦੇ ਦੂੰਗੇ, ਸਾਲ ਦੀ ਗਰੰਟੀ ਨਾਲ ਹੈ ਜੀ। ਔਰ ਇਹਦੇ ਨਾਲ ਸਾਰੇ ਇੰਸਟਰੂਮੈਂਟ ਹੈਗੇ, ਪਾਈਪ ਵਗੈਰਾ, ਚਾਰਜਰ, ਜੋ ਸਭ ਕੁਝ ਲਗਾ ਕੇ ਤੁਸੀਂ ਚਾਰਜ ਕਰ ਸਕਦੇ ਹੋ।
ਯਾਰ ਬਾਹਲੀਆਂ ਸ਼ਾਨਦਾਰ ਚੀਜ਼ਾਂ ਹੁੰਦੀਆਂ ਬਾਈ ਹੁਣਾਂ ਕੋਲੇ। ਤੁਸੀਂ ਜਿਹੜੀ ਚੀਜ਼ ਮਹਿੰਗੀ ਲੈਣੀ ਆ ਨਾ ਉਹ ਵੀ ਸੀਟ ਕਵਰ।
ਕਵਰ, ਸੀਟ ਕਵਰ, ਸੀਟ ਕਵਰ ਇਹ ਬਥੇਰੇ ਪਈ ਜੀ,
ਇੱਕ ਮੈਨੂੰ ਇੱਕ ਮੈਨੂੰ ਹੋਰ ਚੀਜ਼ ਦੱਸ, ਇੱਕ ਆਪਾਂ ਅੱਗੇ ਇਹੋ ਜਿਹਾ ਐਦੂ ਥੋੜਾ ਜਿਹਾ ਵੱਡਾ ਦਿੰਦੇ ਹੁੰਦੇ ਸੀ, ਉਹ ਹੈਗਾ?
ਉਹ ਵੀ ਪਿਆ ਜੀ ਆਪਣੇ ਲਵੇ।
ਉਹ ਉਹ ਕਿੰਨੇ ਦਾ ਦਿੰਦੇ ਸੀ?
ਉਹ ਅੜਤਾਲੀ ਸੌ ਚ ਦੇ ਦੂੰਗੀ ਦਸ ਇੰਚ ਦਾ ਜੀ।
ਉਹ ਅੜਤਾਲੀ ਸੌ ਚ ਦਸ ਇੰਚ ਦਾ ਦੇ ਦੇਣਗੇ।
ਉਸ ਤੋਂ ਵੀ ਬੜਾ ਚਾਹੀਦਾ ਛੇ ਹਜ਼ਾਰ ਦਾ ਦੇ ਦੂੰਗੀ ਜੀ।
ਠੀਕ ਆ। ਇੱਕ ਆਹ ਚੀਜ਼ ਜੀ ਮੈਨੂੰ ਸਮਝ ਨਹੀਂ ਆਈ ਯਾਰ, ਆਹ ਕੀ ਆ? ਆਹ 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 ਕੀ ਆ? ਆਹ ਆਹ ਕਿੱਥੇ ਲੱਗਦੀ ਆ?
ਇਹ ਬਾਈ ਜੀ ਡੀ ਐਸ ਪੀ ਹੁੰਦੇ ਆ ਇਹ, ਜਿਹੜੇ ਤੁਸੀਂ ਤੁਹਾਡਾ ਪਲੇਅਰ ਲੱਗਿਆ ਉਹਦੀ ਆਊਟਪੁੱਟ ਘੱਟ ਆ, ਤੁਸੀਂ ਹੋਰ ਕੁਛ ਚੇਂਜ ਨਹੀਂ ਕਰਾਉਣਾ, ਇਹ ਲਾ ਕੇ ਡਾਇਰੈਕਟ ਤੁਹਾਡੀ ਆਊਟਪੁੱਟ ਉਹਦੀ ਆਵਾਜ਼ ਵੱਧ ਜੂਗੀ।
ਤੇ ਆਹ ਕਿਹੜੀਆਂ ਪਈਆਂ ਸੀੜੀਆਂ?
ਇਹ ਸਾਰੀਆਂ ਲਾਈਟਾਂ ਜੀ ਤਿੰਨ ਸੌ ਵੋਟ, ਦੋ ਸੌ, ਡੇਢ ਸੌ, ਤਿੰਨ ਸੌ ਅੱਸੀ ਤੱਕ ਜੋ ਮਰਜ਼ੀ ਲੈ ਲਓ ਬਾਈ, ਸਾਰੀਆਂ ਲਾਈਟਾਂ ਹੀ ਲਾਈਟਾਂ ਪਈਆਂ।
ਵੈਸੇ ਡਿਲੀਵਰੀ ਕਰ ਦਿੰਨੇ ਆ, ਡਿਲੀਵਰੀ ਕਰ ਦਿੰਨੇ ਆ।
ਹਾਂਜੀ ਹਾਂਜੀ, ਡੇਲੀ ਕਰਦੇ ਹਾਂ ਡਿਲੀਵਰੀ।
ਤੇ ਲਾਈਟਾਂ ਲਾਈਟ
ਲਾਈਟਾਂ ਦੀ ਡਿਲੀਵਰੀ ਜ਼ਰੂਰ ਕਰਦੇ ਹਾਂ ਜੀ। ਬਾਕੀ ਜਿਹੜਾ ਦੂਆ ਸਮਾਨ ਹੁੰਦਾ ਸਕਰੀਨ ਵਗੈਰਾ ਉਹ ਨਹੀਂ ਕਰਦੇ, ਕਿਉਂਕਿ ਫਿਰ ਫਿਟਿੰਗ ਕਰਾਉਣ ਤੁਹਾਨੂੰ ਅੱਡ ਚਾਰਜਿਸ ਭਰਨੇ ਪੈਣਗੇ।
ਹੂੰ ਹਾਂ ਵੀ ਜਿੰਨੇ ਦੀ ਯਾਰ ਤੁਸੀਂ ਫਿਟਿੰਗ ਕਰਨ ਦੇ ਪੈਸੇ ਦੇਣੇ ਆ, ਤੁਸੀਂ ਓਨੇ ਓਨੇ ਦਾ ਤੇਲ ਮੱਚਣਾ, ਤੁਸੀਂ ਮੋਹਾਲੀ ਆ ਜਾਓ।
ਪੂਰੀ ਤਸੱਲੀ ਨਾਲ ਫਿਟਿੰਗ ਕਰਕੇ ਦਵਾਂਗੇ ਤੁਹਾਨੂੰ। ਠੀਕ ਹੈ ਜੀ,
ਤੇ ਨਾਲੇ ਇੱਕ ਗੱਲ ਆ, ਤੁਸੀਂ ਕਿਹੜਾ ਇੱਕ ਚੀਜ਼ ਲੈਣੀ ਆ, ਇੱਥੇ ਆ ਕੇ ਤੁਸੀਂ ਦਸ ਚੀਜ਼ਾਂ ਚੋਂ ਪੈਸੇ ਬਚਾ ਲੈਣੇ ਆ।
ਠੀਕ,
ਸਹੀ ਗੱਲ ਆ ਨਾ? ਤੇ ਤੁਸੀਂ ਚਾਰ ਮਿੱਤਰ ਇਕੱਠੇ ਹੋਵੋ, ਇੱਕ ਗੱਡੀ 'ਚ ਬੈਠੋ, ਇੱਕ 'ਚ ਫਿਟਿੰਗ ਕਰਾ ਕੇ ਲੈ ਜਾਓ, ਚਾਰ ਗੱਡੀਆਂ ਦਾ ਸਮਾਨ ਲੈ ਜਾਓ ਆ ਕੇ।
ਬਿਲਕੁਲ ਜੀ।
ਐਵੇਂ ਹੀ ਕਰਦੇ ਆ ਲੋਕ। ਆਹ ਦੇਖ, ਆਹ ਆਹ ਕਿੰਨੇ ਮਿੱਤਰ ਇਕੱਠੇ ਹੋ ਕੇ ਆਏ ਆ, ਐਵੇਂ ਹੀ ਆਈ ਜਾਂਦੇ ਆ, ਐਵੇਂ ਹੀ ਜਾਈ ਜਾਂਦੇ ਆ। ਸੱਜਣੋ ਆਉਣਾ ਪੈਣਾ ਤੁਹਾਨੂੰ ਮੋਹਾਲੀ ਇੱਕ ਸੌ ਸਤਾਰਾਂ ਸੈਕਟਰ ਆ, ਏਅਰਪੋਰਟ ਰੋਡ ਆ ਸੱਜਣੋ।
ਸੈਕਟਰ ਏਅਰਪੋਰਟ ਰੋਡ ਹੈ ਜੀ।
ਗੁਲ
ਫੋਨ ਨੰਬਰ ਹੈ ਜੀ ਤਿਰਾਸੀ ਛੇ ਸੌ ਸੱਤ ਅਠਵੰਜਾ ਦੋ ਤਰਾਨਵੇਂ, ਗੁਲਨਾਜ car accessory.
ਚੱਕ ਚੱਕੋ ਵੀ ਸੱਜਣੋ, ਡਾਇਲ ਕਰੋ ਤੇ ਨਜ਼ਾਰੇ ਲਓ।
ਸਤਿ ਸ਼੍ਰੀ ਅਕਾਲ।